ਲਾਈਵ ਸੱਚ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ ਤੇ ਅੱਜ ਇੱਕ ਬਹੁਤ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆ ਰਿਹਾ ਏ ਤੇ ਤੁਸੀਂ ਇਸ ਮਾਮਲੇ ਨੂੰ ਸੁਣ ਕੇ ਹੈਰਾਨ ਵੀ ਹੋ ਜਾਓਗੇ ਤੇ ਤੁਹਾਡੇ ਜਿਹੜੇ ਹੋਸ਼ ਆ ਉਹ ਉੱਡ ਵੀ ਜਾਣਗੇ। ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਇੱਕ ਪਤੀ ਜਿਸ ਦੀ ਪਤਨੀ ਦੇ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਆ, ਤਾਂ ਬਾਅਦ ਵਿੱਚ ਜਿਹੜਾ ਪਤੀ ਆ ਉਹ ਆਪਣੀ ਪਤਨੀ ਨੂੰ ਉਸਦੇ ਪ੍ਰੇਮੀ ਦੇ ਨਾਲ ਰੰਗੀ ਹੱਥੀਂ ਫੜ ਲੈਂਦਾ, ਤਾਂ ਬਾਅਦ ਵਿੱਚ ਪਤੀ ਕੁਝ ਅਜਿਹਾ ਜਿਹਾ ਕੰਮ ਕਰਦਾ ਏ ਜਿਸ ਨੂੰ ਦੇਖ ਕੇ ਪੁਲਿਸ ਵਾਲੇ ਜਿਹੜੇ ਅਧਿਕਾਰੀ ਆ ਤੇ ਉੱਥੋਂ ਦੇ ਲੋਕ ਆ, ਉਹ ਜਦੋਂ ਸਭ ਕੁਝ ਦੇਖਦੇ ਆ ਤਾਂ ਉਹ ਦੇਖ ਕੇ ਹੈਰਾਨ ਵੀ ਹੋ ਜਾਂਦੇ ਆ ਤੇ ਦੰਗ ਵੀ ਹੋ ਜਾਂਦੇ ਆ ਤੇ ਕਈ ਲੋਕ ਉਹਨਾਂ ਇਸ ਮਾਮਲੇ ਦੇ ਉੱਪਰ ਜਿਹੜੇ ਆ ਆਪਣੇ ਵਿਚਾਰ ਦੇਣੇ ਸ਼ੁਰੂ ਕਰ ਦਿੰਦੇ ਆ। ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਤੇ ਇਹ ਜਿਹੜੀ ਖਬਰ ਆ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਪਤਨੀ ਆ ਜਿਸ ਦੇ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਆ, ਪ੍ਰੇਮ ਸੰਬੰਧ ਦੱਸੇ ਜਾ ਰਹੇ ਆ, ਤਾਂ ਅਚਾਨਕ ਜਦੋਂ ਪਤੀ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਮੇਰੀ ਪਤਨੀ ਆ ਉਸ ਦੇ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਆ, ਤੇ ਜਦੋਂ ਪਤੀ ਨੇ ਅਕਸਰ ਇਹ ਬਿਆਨ ਦਿੱਤੇ ਆ ਕਿ ਜਿਹੜੀ ਮੇਰੀ ਪਤਨੀ ਆ ਅਚਾਨਕ ਉਸ ਦਾ ਜਿਹੜਾ ਬੋਲਣ ਦਾ ਤਰੀਕਾ ਉਹ ਬਦਲ ਜਾਂਦਾ ਏ, ਉਸ ਦੇ ਵਿਵਹਾਰ ਨੂੰ ਦੇਖ ਕੇ ਮੈਂ ਤੰਗ ਹੋ ਗਿਆ ਸੀ, ਪਰੇਸ਼ਾਨ ਹੋ ਗਿਆ ਸੀ ਕਿ ਜਿਹੜੀ ਮੇਰੀ ਪਤਨੀ ਆ ਅਚਾਨਕ ਇਸ ਨੂੰ ਕੀ ਹੋ ਗਿਆ ਤੇ ਇਹਦਾ ਜਿਹੜਾ ਬੋਲਣ ਦਾ ਤਰੀਕਾ ਉਹ ਕਾਹਤੋਂ ਰੂਡ ਹੋ ਗਿਆ, ਵਿਵਹਾਰ ਉਹਦਾ ਕਿਉਂ ਬਦਲਿਆ। ਤਾਂ ਬਾਅਦ ਵਿੱਚ ਅਚਾਨਕ ਇੱਕ ਦਿਨ ਜਿਹੜਾ ਪਤੀ ਆ ਉਹ ਆਪਣੀ ਪਤਨੀ ਨੂੰ ਉਸਦੇ ਪ੍ਰੇਮੀ ਦੇ ਨਾਲ ਰੰਗੇ ਹੱਥੀਂ ਫੜ ਲੈਂਦਾ ਏ। ਤਾਂ ਬਾਅਦ ਵਿੱਚ ਪਤੀ ਨੇ ਇਹ ਵੀ ਕਿਹਾ ਕਿ ਮੇਰੀ ਜਿਹੜੀ ਪਤਨੀ ਆ, ਜਦੋਂ ਮੈਂ ਉਸ ਨੂੰ ਦੇਖ ਲਿਆ ਕਿ ਉਹਦੇ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਆ, ਤਾਂ ਮੈਂ ਆਪਣੀ ਪਤਨੀ ਨੂੰ ਬਹੁਤ ਸਮਝਾਇਆ, ਪਰ ਜਿਹੜੀ ਮੇਰੀ ਪਤਨੀ ਆ ਉਹਨੇ ਮੇਰੀ ਕੋਈ ਵੀ ਗੱਲ ਨਹੀਂ ਸਮਝੀ। ਉਸ ਦੀ ਤਾਂ ਅਕਲ ਤੇ ਜਿਵੇਂ ਪਰਦਾ ਹੀ ਪੈ ਗਿਆ ਹੋਵੇ ਕਿ ਮੈਂ ਜਿਹੜਾ ਕੁਛ ਉਸ ਨੂੰ ਸਮਝਾਇਆ, ਉਸ ਨੂੰ ਇਹ ਲੱਗਣ ਲੱਗ ਗਿਆ ਕਿ ਨਹੀਂ, ਜਿਹੜਾ ਕੁਛ ਮੇਰਾ ਪਤੀ ਕਹਿ ਰਿਹਾ ਇਹ ਗਲਤ ਕਹਿ ਰਿਹਾ ਤੇ ਜੋ ਮੈਂ ਕੁਛ ਕਰ ਰਹੀ ਹਾਂ ਉਹ ਸਹੀ ਕਰ ਰਹੀ ਹਾਂ। ਤਾਂ ਬਾਅਦ ਵਿੱਚ ਇਹ ਵੀ ਬਿਆਨ ਨਿਕਲ ਕੇ, ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੀ ਪਤਨੀ ਆ ਉਸਦੇ ਗਵਾਂਢ ਹੀ ਇੱਕ ਵਿਅਕਤੀ ਰਹਿੰਦਾ ਤੇ ਉਹਦੇ ਨਾਲ ਉਸਨੇ ਪ੍ਰੇਮ ਸੰਬੰਧ ਬਣਾ ਲਏ। ਤੇ ਬਾਅਦ ਵਿੱਚ ਇਹ ਵੀ ਜਾਣਕਾਰੀ ਨਿਕਲ ਕੇ ਆ ਰਹੀ ਆ ਕਿ ਜਿਹੜੀ ਉਹ ਪਤਨੀ ਆ ਉਸਦੇ 6 ਮਹੀਨੇ ਹੋ ਗਏ ਸੀ ਉਹਨਾਂ ਦੇ ਗਵਾਂਢੀਆਂ ਦੇ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਰੱਖਦਿਆਂ ਨੂੰ, ਕਰਦਿਆਂ ਨੂੰ। ਤਾਂ ਅਚਾਨਕ ਜਦੋਂ ਪਤੀ ਨੂੰ ਪਤਾ ਲੱਗਦਾ ਏ ਤਾਂ ਪਤੀ ਇੱਕ ਅਜਿਹਾ ਜਿਹਾ ਕੰਮ, ਪਤੀ ਪਹਿਲਾਂ ਤਾਂ ਆਪਣੀ ਪਤਨੀ ਨੂੰ ਤੇ ਉਸਦੇ ਪ੍ਰੇਮੀ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਂਦਾ ਏ। ਤਾਂ ਉੱਥੇ ਜਾ ਕੇ ਪੁਲਿਸ ਸਟੇਸ਼ਨ ਜਾ ਕੇ ਪੁਲਿਸ ਵਾਲਿਆਂ ਨੂੰ ਸਾਰੀ ਘਟਨਾ ਬਾਰੇ ਦੱਸਦਾ ਏ, ਪਰ ਪਤੀ ਨੇ ਆਪਣੀ ਪਤਨੀ ਨੂੰ ਪੁਲਿਸ ਦੇ ਸਾਹਮਣੇ ਇਹ ਕਿਹਾ ਕਿ ਤੂੰ ਜੇਕਰ ਆਪਣੇ ਪ੍ਰੇਮੀ ਦੇ ਨਾਲ ਰਹਿਣਾ ਚਾਹੁੰਦੀ ਆ ਤੂੰ ਰਹਿ, ਮੇਰਾ ਆਸ਼ੀਰਵਾਦ ਤੇਰੇ ਨਾਲ ਆ, ਤੇ ਜਿਹੜੇ ਮੇਰੇ ਬੱਚੇ ਆ ਜੇਕਰ ਇਹਨੂੰ ਵੀ ਤੂੰ ਰੱਖਣਾ ਚਾਹੁੰਦੀ ਆ ਆਪਣੇ ਪ੍ਰੇਮੀ ਦੇ ਨਾਲ ਤਾਂ ਆਪਣੇ ਬੱਚੇ ਤੇ ਤੂੰ ਆਪਣੇ ਪ੍ਰੇਮੀ ਦੇ ਨਾਲ ਜਾ, ਉਸ ਦੇ ਨਾਲ ਖੁਸ਼ ਰਹਿ ਤੇ ਤੂੰ ਆਪਣੀ ਜ਼ਿੰਦਗੀ ਜਿਹੜੀ ਆ ਮਜ਼ੇ ਨਾਲ ਇੰਜੋਏ ਕਰ। ਕੋਈ ਵੀ ਵਿਅਕਤੀ ਜੇਕਰ ਕਿਸੇ ਹੋਰ ਵਿਅਕਤੀ ਨੂੰ ਪਤਾ ਲੱਗ ਜੇ ਕਿ ਮੇਰੀ ਜਿਹੜੀ ਪਤਨੀ ਆ ਜਾਂ ਮੇਰਾ ਜਿਹੜਾ ਪਤੀ ਆ, ਉਸਦੇ ਕਿਸੇ ਹੋਰ ਵਿਅਕਤੀ ਦੇ ਨਾਲ, ਮੁੰਡੇ ਦੇ ਨਾਲ ਜਾਂ ਔਰਤ ਦੇ ਨਾਲ ਸੰਬੰਧ ਆ, ਤਾਂ ਅਕਸਰ ਕਈ ਵਿਅਕਤੀ ਜਿਹੜੇ ਆ ਆਪਣਾ ਆਪਾ ਖੋਹ ਲੈਂਦੇ ਆ, ਜਿਹੜੇ ਉਹ ਗੁੱਸੇ ਵਿੱਚ ਆ ਜਾਂਦੇ ਆ ਤਾਂ ਇੱਕ ਦੂਜੇ ਨੂੰ ਮਰਨ ਮਰਾਉਣ ਤੇ ਉਤਰ ਆਉਂਦੇ ਆ। ਪਰ ਇਹ ਤਾਂ ਇਹਦੇ ਉਲਟ ਹੀ ਮਾਮਲਾ ਸਾਹਮਣੇ ਆ ਰਿਹਾ ਕਿ ਇੱਕ ਪਤੀ ਨੂੰ ਜਦੋਂ ਹੀ ਪਤਾ ਲੱਗਿਆ ਕਿ ਮੇਰੀ ਜਿਹੜੀ ਪਤਨੀ ਆ ਉਹਦੇ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਆ, ਉਹਦਾ ਕੋਈ ਪ੍ਰੇਮੀ ਆ, ਪਰ ਪਤੀ ਨੇ ਗੁੱਸਾ ਨਾ ਕਰਦਿਆਂ ਹੋਇਆਂ ਪਹਿਲਾਂ ਤਾਂ ਉਸਨੇ ਆਪਣੀ ਪਤਨੀ ਨੂੰ ਸਮਝਾਇਆ, ਪਰ ਪਤਨੀ ਜਿਹੜੀ ਆ ਉਹ ਨਹੀਂ ਸਮਝੀ। ਫਿਰ ਬਾਅਦ ਵਿੱਚ ਪਤੀ ਆਪਣੀ ਪਤਨੀ ਤੇ ਉਸਦੇ ਪ੍ਰੇਮੀ ਨੂੰ ਪੁਲਿਸ ਸਟੇਸ਼ਨ ਲੈ ਗਿਆ, ਤਾਂ ਉੱਥੇ ਜਾ ਕੇ ਪੁਲਿਸ ਸਟੇਸ਼ਨ ਜਾ ਕੇ ਜਿਹੜੇ ਪੁਲਿਸ ਅਧਿਕਾਰੀ ਆ ਉਹਨਾਂ ਦੇ ਸਾਹਮਣੇ ਇਹ ਕਬੂਲਿਆ ਕਿ ਜਿਹੜੀ ਮੇਰੀ ਪਤਨੀ ਆ ਉਹ ਕਿਸੇ ਹੋਰ ਨੂੰ ਪਿਆਰ ਕਰਦੀ ਆ, ਉਹਦੇ ਨਾਲ ਰਹਿਣਾ ਚਾਹੁੰਦੀ ਆ, ਤਾਂ ਮੈਨੂੰ ਇਸ ਗੱਲ ਤੇ ਕੋਈ ਵੀ ਇਤਰਾਜ਼ ਨਹੀਂ। ਜੇਕਰ ਇਹ ਆਪਣੇ ਪ੍ਰੇਮੀ ਦੇ ਨਾਲ ਖੁਸ਼ ਰਹਿਣਾ ਚਾਹੁੰਦੀ ਹੈ ਤਾਂ ਮੇਰੇ ਬੱਚੇ ਵੀ ਆਪਣੇ ਨਾਲ ਰੱਖਣਾ ਚਾਹੁੰਦੀ ਹੈ, ਤਾਂ ਮੈਨੂੰ ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਆ, ਕੋਈ ਵੀ ਮੈਨੂੰ ਪ੍ਰੋਬਲਮ ਨਹੀਂ ਆ। ਪਰ ਜੇਕਰ ਉਸ ਪਤੀ ਦੀ ਜਗ੍ਹਾ ਕੋਈ ਹੋਰ ਵਿਅਕਤੀ ਹੁੰਦਾ ਤਾਂ ਹੋ ਸਕਦਾ ਉਹ ਆਪਣੀ ਪਤਨੀ ਨੂੰ ਤੇ ਉਸਦੇ ਪ੍ਰੇਮੀ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦੇਣ। ਤਾਂ ਬਾਅਦ ਵਿੱਚ ਜਦੋਂ ਪਤੀ ਨੇ ਆਪਣੀ ਪਤਨੀ ਨੂੰ ਉਸਦੇ ਪ੍ਰੇਮੀ ਦੇ ਨਾਲ ਖੜਾ ਕੇ ਜਦੋਂ ਪਤੀ ਨੇ ਹੀ ਆਪਣੀ ਪਤਨੀ ਨੂੰ ਆਸ਼ੀਰਵਾਦ ਦਿੱਤਾ, ਤਾਂ ਉੱਥੇ ਬਹੁਤ ਜ਼ਿਆਦਾ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਗਿਆ। ਕੁਛ ਲੋਕ ਕਹਿਣ ਲੱਗ ਗਏ ਕਿ ਇਹ ਜਿਹੜਾ ਪਤੀ ਹੈ ਇਹ ਪਾਗਲ ਹੋ ਚੁੱਕਾ, ਇਹਦੀ ਜਿਹੜੀ ਸੋਚ ਹੈ ਇਹਦੀ ਸੋਚ ਬਹੁਤ ਘਟੀਆ ਹੈ। ਪਰ ਦੂਜੇ ਪਾਸੇ ਕਈ ਲੋਕਾਂ ਦੇ ਇਹ ਵੀ ਬਿਆਨ ਆਇਆ ਕਿ ਨਹੀਂ, ਜਿਹੜਾ ਪਤੀ ਆ ਉਸਨੇ ਸਹੀ ਕੰਮ ਕੀਤਾ ਵੀ ਆਪਾਂ ਕਿਸੇ ਨੂੰ ਕਦੇ ਵੀ ਗੁਲਾਮ ਨਹੀਂ ਬਣਾ ਸਕਦੇ। ਹਰ ਇੱਕ ਪਰਸਨ ਦੀ ਆਪਣੀ ਲਾਈਫ ਆ, ਜੋ ਉਸਨੂੰ ਸਹੀ ਲੱਗਦਾ ਉਸਨੂੰ ਕਰਨਾ ਚਾਹੀਦਾ ਹੈ। ਕਈ ਤਾਂ ਕਹਿੰਦੇ ਆ ਸੋਸ਼ਲ ਮੀਡੀਆ ਤੇ ਇਦਾਂ ਦੇ ਵੀ ਕਮੈਂਟ ਆ ਰਹੇ ਆ ਕਿ ਹੋ ਸਕਦਾ ਜਿਹੜਾ ਪਤੀ ਆ ਉਸਨੇ, ਜਿਵੇਂ ਤੁਸੀਂ ਪਹਿਲਾਂ ਇੱਕ ਖਬਰ ਆਈ ਸੀ ਵੀ ਮੁਸਕਾਨ ਨੇ ਜਿਹੜਾ ਸੌਰਵ ਨੂੰ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਮਾਰਤਾ, ਤੇ ਹੋ ਸਕਦਾ ਵੀ ਪਤੀ ਨੇ ਵੀ ਡਰ ਕੇ ਆਪਣੀ ਪਤਨੀ ਨੂੰ ਜਿਹੜਾ ਉਸਦੇ ਪ੍ਰੇਮੀ ਦੇ ਨਾਲ ਜਾਣ ਨੂੰ ਕਹਿ ਦਿੱਤਾ, ਉਸਦੇ ਨਾਲ ਵਿਆਹ ਕਰਵਾਉਣ ਨੂੰ ਜਿਹੜਾ ਉਸਦਾ ਪਤੀ ਰਾਜ਼ੀ ਹੋ ਗਿਆ, ਵੀ ਸ਼ਾਇਦ ਪਤੀ ਜਿਹੜਾ ਆਪਣੀ ਪਤਨੀ ਤੋਂ ਡਰਦਾ ਵੀ ਕਿਤੇ ਮੈਨੂੰ ਵੀ ਜਿਵੇਂ ਸੌਰਵ ਦੇ ਨਾਲ ਹੋਇਆ, ਹੋ ਸਕਦਾ ਮੇਰੇ ਨਾਲ ਵੀ ਮੇਰੀ ਪਤਨੀ ਇਦਾਂ ਦੀ ਘਟਨਾ ਨੂੰ ਅੰਜਾਮ ਨਾ ਦੇ ਦੇਵੇ। ਪਰ ਹੁਣ ਇਹਦੇ ਉੱਪਰ ਬਹੁਤ ਵੱਡੇ ਸਵਾਲ ਵੀ ਉੱਠ ਰਹੇ ਆ। ਕੋਈ ਅੱਧੇ ਲੋਕ ਜਿਹੜੇ ਆ ਉਸ ਜਿਹੜੇ ਪਤੀ ਨੂੰ ਬਹੁਤ ਜਿਹੜਾ ਸਿਆਣਾ ਕਹਿ ਰਹੇ ਆ, ਵਧੀਆ ਕਹਿ ਰਹੇ ਆ ਵੀ ਉਸਨੇ ਜੋ ਕੁਛ ਕੀਤਾ ਸਹੀ ਕੀਤਾ, ਪਰ ਕੁਝ ਉਲਟ ਇਦਾਂ ਦੇ ਵੀ ਲੋਕ ਆ, ਉਹ ਕਹਿ ਰਹੇ ਆ ਕਿ ਪਤੀ ਜਿਹੜਾ ਪਾਗਲ ਹੋ ਚੁੱਕਿਆ ਹੈ, ਉਸਨੂੰ ਇਦਾਂ ਨਹੀਂ ਕਰਨਾ ਚਾਹੀਦਾ। ਪਰ ਦੂਜੇ ਪਾਸੇ ਪੁਲਿਸ ਨੇ ਸਾਰਾ ਮਾਮਲਾ ਦਰਜ ਕਰ ਲਿਆ ਤੇ ਪੁਲਿਸ ਦੇ ਦੁਆਰਾ ਤੇ ਉਸਦੇ ਪਤੀ ਦੁਆਰਾ ਜਿਹੜਾ ਮਾਮਲਾ ਸੁਲਝਾਇਆ ਗਿਆ। ਤੇ ਹੁਣ ਜਾਣਕਾਰੀ ਨਿਕਲ ਕੇ ਇਹ ਵੀ ਆ ਰਹੀ ਆ ਕਿ ਪਤੀ ਨੇ ਲਿਖਤੀ ਰੂਪ ਦੇ ਵਿੱਚ ਵੀ ਲਿਖ ਕੇ ਦੇ ਦਿੱਤਾ ਕਿ ਜਿਹੜੀ ਮੇਰੀ ਪਤਨੀ ਆ ਉਹ ਕਿਸੇ ਹੋਰ ਨਾਲ ਰਹਿਣਾ ਚਾਹੁੰਦੀ ਆ, ਤਾਂ ਮੈਨੂੰ ਇਸ ਵਿੱਚ ਕੋਈ ਵੀ ਇਤਰਾਜ਼ ਨਹੀਂ, ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਆ, ਜੇਕਰ ਇਹ ਬੱਚੇ ਵੀ ਰੱਖਣਾ ਚਾਹੁੰਦੀ ਆ ਤਾਂ ਰੱਖ ਸਕਦੀ ਆ। ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਪਤੀ ਨੇ ਜੋ ਕੁਝ ਵੀ ਆਪਣੀ ਪਤਨੀ ਦੇ ਲਈ ਕੀਤਾ, ਸਹੀ ਕੀਤਾ ਜਾਂ ਗਲਤ ਕੀਤਾ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।